ਦੋਸਤੋ, ਬਹੁਤ ਪੁਰਾਣੀ ਗੱਲ ਹੈ। ਕਿਸੇ ਪਿੰਡ ਵਿੱਚ ਇੱਕ ਗਰੀਬ ਬ੍ਰਾਹਮਣ ਰਹਿੰਦਾ ਸੀ। ਉਹ ਇੰਨਾ ਗਰੀਬ ਸੀ ਕਿ ਪਰਿਵਾਰ ਲਈ ਦੋ ਸਮੇਂ ਦਾ ਭੋਜਨ ਵੀ ਨਹੀਂ ਜੁਟਾ ਪਾਉਂਦਾ ਸੀ। ਕਈ ਵਾਰ ਤਾਂ ਉਹਨਾਂ ਨੂੰ ਭੁੱਖੇ ਹੀ ਸੌਣਾ ਪੈਂਦਾ। ਇੱਕ ਦਿਨ ਉਹ ਧਨ ਕਮਾਉਣ ਦੀ ਇੱਛਾ ਲੈ ਕੇ ਪਰਦੇਸ ਵਿੱਚ ਚੱਲ ਪੈਂਦਾ। ਜ਼ਰੂਰਤ ਦੀਆਂ ਕੁਝ ਚੀਜ਼ਾਂ ਆਪਣੇ ਨਾਲ ਬੈਗ ਵਿੱਚ ਰੱਖ ਲੈਂਦਾ। ਚਲਦੇ ਚਲਦੇ ਇੱਕ ਜੰਗਲ ਦੇ ਰਸਤੇ ਚੋਂ ਲੰਘਿਆ ਤਾਂ ਉਸ ਨੂੰ ਇੱਕ ਖੂਹ ਨਜ਼ਰ ਆਉਂਦਾ ਆ। ਉਸ ਨੂੰ ਤਾਂ ਪਹਿਲਾਂ ਤੋਂ ਹੀ ਪਿਆਸ ਵੀ ਲੱਗੀ ਹੋਈ ਸੀ, ਸੋ ਉਸ ਨੇ ਸੋਚਿਆ ਕਿ ਚਲੋ ਇਸ ਖੂਹ ਤੇ ਰੁਕ ਕੇ ਪਾਣੀ ਦੀ ਪਿਆਸ ਬੁਝਾ ਲਈ ਜਾਵੇ। ਜਦੋਂ ਉਸਨੇ ਖੂਹ ਵਿੱਚ ਝਾਕ ਕੇ ਦੇਖਿਆ ਤਾਂ ਉਸ ਖੂਹ ਵਿੱਚ ਇੱਕ ਬਾਂਦਰ, ਸ਼ੇਰ, ਸੱਪ ਤੇ ਇੱਕ ਆਦਮੀ ਪਿਆ ਹੋਇਆ ਸੀ। ਉੱਪਰੋਂ ਇੱਕ ਮਨੁੱਖ ਨੂੰ ਝਾਕਦਾ ਹੋਇਆ ਦੇਖ ਕੇ ਸ਼ੇਰ ਬੋਲਿਆ, ਤੂੰ ਕੌਣ ਹੈ? ਬੜੇ ਹੀ ਚੰਗੇ ਸਮੇਂ ਤੇ ਆਇਆ ਹੈ। ਕਿਰਪਾ ਕਰਕੇ ਮੈਨੂੰ ਇਸ ਖੂਹ ਚੋਂ ਬਾਹਰ ਖਿੱਚ ਲੈ। ਕਈ ਦਿਨਾਂ ਤੋਂ ਮੈਂ ਇਸ ਖੂਹ ਵਿੱਚ ਪਿਆ ਹਾਂ, ਮੈਨੂੰ ਕੱਢ ਕੇ ਮੇਰੇ ਤੇ ਇਹ ਅਹਿਸਾਨ ਕਰ ਦੇ। ਸ਼ੇਰ ਦੀ ਬੇਨਤੀ ਸੁਣ ਕੇ ਬ੍ਰਾਹਮਣ ਕਹਿਣ ਲੱਗਾ, ਸ਼ੇਰ, ਤੂੰ ਮੈਨੂੰ ਮੂਰਖ ਸਮਝ ਰਿਹਾ ਹੈ? ਜੇਕਰ ਮੈਂ ਤੈਨੂੰ ਬਾਹਰ ਕੱਢਿਆ ਤਾਂ ਤੂੰ ਮੈਨੂੰ ਮਾਰ ਕੇ ਖਾ ਜਾਵੇਂਗਾ। ਤੂੰ ਇੱਕ ਹਿੰਸਕ ਪਸ਼ੂ ਹੈ ਤੇ ਸੁਭਾਅ ਤੋਂ ਤੂੰ ਮੇਰਾ ਦੁਸ਼ਮਣ ਹੈ। ਮੈਂ ਤੇਰੇ ਤੇ ਵਿਸ਼ਵਾਸ ਕਿਵੇਂ ਕਰ ਸਕਦਾ ਹਾਂ? ਤਾਂ ਸ਼ੇਰ ਬੋਲਿਆ, ਭਲੇ ਆਦਮੀ, ਮੈਂ ਖੁਦ ਮੁਸੀਬਤ ਵਿੱਚ ਹਾਂ, ਮੈਂ ਭਲਾ ਤੈਨੂੰ ਨੁਕਸਾਨ ਕਿਉਂ ਪਹੁੰਚਾਵਾਂਗਾ? ਸ਼ੇਰ ਦੀ ਵਾਰ-ਵਾਰ ਪ੍ਰਾਰਥਨਾ ਕਰਨ ਤੇ ਉਹ ਗਰੀਬ ਬ੍ਰਾਹਮਣ ਨੂੰ ਉਸ ਤੇ ਤਰਸ ਆ ਗਿਆ ਤੇ ਸੋਚਣ ਲੱਗਿਆ ਕਿ ਆਖਰਕਾਰ ਪਰਉਪਕਾਰ ਹੀ ਪੁੰਨ ਦਾ ਕੰਮ ਹੁੰਦਾ। ਸ਼ੇਰ ਬੋਲਿਆ, ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ ਕਿ ਮੈਂ ਤੈਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਪਹੁੰਚਾਵਾਂਗਾ ਤੇ ਹਮੇਸ਼ਾ ਤੇਰਾ ਅਹਿਸਾਨਮੰਦ ਰਹਾਂਗਾ। ਸੋਚ ਵਿਚਾਰ ਕੇ ਬ੍ਰਾਹਮਣ ਨੇ ਰੱਸੀ ਖੂਹ ਵਿੱਚ ਸੁੱਟੀ ਅਤੇ ਸ਼ੇਰ ਨੂੰ ਖੂਹ ਵਿੱਚੋਂ ਬਾਹਰ ਕੱਢ ਲਿਆ। ਖੂਹ ਚੋਂ ਬਾਹਰ ਨਿਕਲਣ ਤੋਂ ਬਾਅਦ ਸ਼ੇਰ ਨੇ ਬ੍ਰਾਹਮਣ ਦਾ ਧੰਨਵਾਦ ਕੀਤਾ ਤੇ ਬੋਲਿਆ, ਮੈਂ ਤੇਰਾ ਇਹ ਪਰਉਪਕਾਰ ਕਦੇ ਨਹੀਂ ਭੁੱਲਾਂਗਾ। ਮੈਂ ਪਹਾੜ ਦੇ ਉਸ ਪਾਰ ਰਹਿੰਦਾ ਹਾਂ। ਜੇਕਰ ਤੇਰੇ ਤੇ ਕਦੇ ਮੁਸੀਬਤ ਆ ਜਾਵੇ ਤੂੰ ਮੇਰੇ ਕੋਲ ਆਵੀਂ, ਜਿੰਨੀ ਹੋ ਸਕੇ ਮੈਂ ਤੇਰੀ ਮਦਦ ਜ਼ਰੂਰ ਕਰਾਂਗਾ। ਉਸ ਤੋਂ ਬਾਅਦ ਖੂਹ ਦੇ ਅੰਦਰੋਂ ਇੱਕ ਬਾਂਦਰ ਦੀ ਆਵਾਜ਼ ਆਉਂਦੀ ਆ। ਬਾਂਦਰ ਕਹਿੰਦਾ ਆ, ਭਲੇ ਆਦਮੀ, ਮੈਨੂੰ ਵੀ ਖੂਹ ਵਿੱਚੋਂ ਬਾਹਰ ਖਿੱਚ ਲੈ, ਮੈਂ ਵੀ ਤੇਰਾ ਸਦਾ ਅਹਿਸਾਨਮੰਦ ਰਹਾਂਗਾ। ਦੋਸਤੋ, ਬ੍ਰਾਹਮਣ ਨੇ ਰੱਸੀ ਖੂਹ ਵਿੱਚ ਸੁੱਟੀ ਤੇ ਬਾਂਦਰ ਨੂੰ ਵੀ ਬਾਹਰ ਕੱਢ ਲਿਆ। ਬਾਂਦਰ ਨੇ ਉਸ ਦਾ ਧੰਨਵਾਦ ਕੀਤਾ ਤੇ ਕਿਹਾ, ਮੈਂ ਉਸ ਪਹਾੜੀ ਦੇ ਪਿੱਛੇ ਇੱਕ ਬਗੀਚੇ 'ਚ ਰਹਿੰਦਾ। ਜੇਕਰ ਤੈਨੂੰ ਕਦੇ ਮੇਰੀ ਜ਼ਰੂਰਤ ਪਵੇ ਤਾਂ ਤੂੰ ਮੇਰੇ ਕੋਲ ਆਵੀਂ, ਮੈਂ ਤੇਰੀ ਮਦਦ ਜ਼ਰੂਰ ਕਰਾਂਗਾ। ਖੂਹ ਵਿੱਚੋਂ ਇੱਕ ਹੋਰ ਆਵਾਜ਼ ਆਈ ਜੋ ਸੱਪ ਦੀ ਆਵਾਜ਼ ਸੀ। ਸੱਪ ਨੇ ਆਵਾਜ਼ ਲਗਾ ਕੇ ਬ੍ਰਾਹਮਣ ਨੂੰ ਕਿਹਾ ਕਿ ਜਿਸ ਤਰ੍ਹਾਂ ਤੂੰ ਸ਼ੇਰ ਤੇ ਬਾਂਦਰ ਨੂੰ ਕੱਢਿਆ ਆ, ਮੈਨੂੰ ਵੀ ਬਾਹਰ ਕੱਢ ਤੇ ਮੇਰੇ ਤੇ ਉਪਕਾਰ ਕਰ। ਤਾਂ ਬ੍ਰਾਹਮਣ ਬੋਲਿਆ, ਨਾ ਬਾਬਾ ਨਾ, ਤੂੰ ਤਾਂ ਇੱਕ ਸੱਪ ਆ, ਜੇ ਤੂੰ ਮੈਨੂੰ ਕੱਟ ਲਿਆ ਤਾਂ ਫਿਰ ਮੈਂ ਕੀ ਕਰਾਂਗਾ? ਤਾਂ ਸੱਪ ਬੋਲਿਆ ਕਿ ਕਿਹੋ ਜਿਹੀਆਂ ਗੱਲਾਂ ਕਰਦਾ ਏ, ਕੀ ਕੋਈ ਆਪਣੇ ਮਦਦਗਾਰ ਨੂੰ ਵੀ ਨੁਕਸਾਨ ਪਹੁੰਚਾ ਸਕਦਾ?
ਬ੍ਰਾਹਮਣ ਬੋਲਿਆ, ਹੇ ਸੱਪ, ਮੈਂ ਤੇਰੇ ਤੇ ਯਕੀਨ ਨਹੀਂ ਕਰ ਸਕਦਾ। ਸੱਪ ਨੇ ਬਹੁਤ ਬੇਨਤੀ ਕੀਤੀ ਕਿ ਦੇਖ, ਤੂੰ ਮੈਨੂੰ ਬਾਹਰ ਕੱਢ ਲੈ, ਮੈਂ ਤੈਨੂੰ ਨਹੀਂ ਕੱਟਾਂਗਾ। ਬ੍ਰਾਹਮਣ ਨੇ ਸੱਪ ਤੇ ਤਰਸ ਕਰਕੇ ਉਸ ਨੂੰ ਵੀ ਬਾਹਰ ਕੱਢ ਲਿਆ। ਸੱਪ ਨੇ ਵੀ ਬ੍ਰਾਹਮਣ ਦਾ ਖੂਬ ਧੰਨਵਾਦ ਕੀਤਾ ਤੇ ਕਿਹਾ, ਜੇਕਰ ਤੈਨੂੰ ਕਦੇ ਕਿਸੇ ਮੁਸੀਬਤ ਦਾ ਸਾਹਮਣਾ ਕਰਨਾ ਪਵੇ ਤਾਂ ਮੈਨੂੰ ਜ਼ਰੂਰ ਯਾਦ ਕਰ ਲਵੀਂ, ਮੈਂ ਉਸੇ ਪਲ ਤੇਰੇ ਕੋਲ ਆ ਕੇ ਤੇਰੀ ਮਦਦ ਜ਼ਰੂਰ ਕਰਾਂਗਾ। ਬ੍ਰਾਹਮਣ ਨੇ ਕਿਹਾ, ਠੀਕ ਹੈ, ਜੇਕਰ ਇਸ ਤਰ੍ਹਾਂ ਦਾ ਸਮਾਂ ਆਏਗਾ ਤਾਂ ਮੈਂ ਤੈਨੂੰ ਜ਼ਰੂਰ ਯਾਦ ਕਰ ਲਵਾਂਗਾ। ਉਸੇ ਵੇਲੇ ਖੂਹ ਦੇ ਅੰਦਰੋਂ ਇੱਕ ਹੋਰ ਆਵਾਜ਼ ਆਈ ਜੋ ਇੱਕ ਆਦਮੀ ਦੀ ਸੀ। ਉਹ ਆਦਮੀ ਕਹਿੰਦਾ ਕਿ ਮੈਨੂੰ ਵੀ ਖੂਹ ਵਿੱਚੋਂ ਬਾਹਰ ਕੱਢ ਲੈ। ਉਹ ਆਦਮੀ ਕਹਿੰਦਾ ਹੈ ਕਿ ਮੈਨੂੰ ਵੀ ਖੂਹ ਵਿੱਚੋਂ ਬਾਹਰ ਕੱਢ ਲੈ, ਮੈਂ ਤੇਰਾ ਹਮੇਸ਼ਾ ਰਿਣੀ ਰਹਾਂਗਾ। ਬ੍ਰਾਹਮਣ ਉਸ ਆਦਮੀ ਨੂੰ ਕੱਢਣ ਲਈ ਰੱਸੀ ਸੁੱਟਦਾ ਹੈ ਤਾਂ ਸੱਪ ਤੇ ਸ਼ੇਰ ਨੇ ਕਿਹਾ, ਤੂੰ ਇਸ ਆਦਮੀ ਨੂੰ ਬਾਹਰ ਨਾ ਕੱਢ, ਇਹ ਆਦਮੀ ਤੇਰੀ ਬਰਾਦਰੀ ਦਾ ਜ਼ਰੂਰ ਹੈ ਪਰ ਬਹੁਤ ਬੁਰਾ ਆਦਮੀ ਆ। ਬਾਂਦਰ ਤੇ ਸ਼ੇਰ ਨੇ ਵੀ ਸੱਪ ਦੀ ਗੱਲ ਦਾ ਸਮਰਥਨ ਕੀਤਾ ਕਿ ਦੇਖ ਭਰਾਵਾ, ਜੇਕਰ ਇਸ ਆਦਮੀ ਦੀ ਮਦਦ ਕਰੇਗਾ ਤਾਂ ਤੂੰ ਬਹੁਤ ਵੱਡੀ ਮੁਸੀਬਤ ਵਿੱਚ ਫਸ ਜਾਏਗਾ। ਇਸ ਆਦਮੀ ਦੀ ਜੋ ਵੀ ਮਦਦ ਕਰਦਾ ਆ, ਇਹ ਉਸੇ ਦੀਆਂ ਹੀ ਜੜ੍ਹਾਂ ਕੱਟ ਦਿੰਦਾ ਆ। ਇੰਨਾ ਕਹਿ ਕੇ ਸ਼ੇਰ, ਬਾਂਦਰ ਤੇ ਸੱਪ ਉੱਥੋਂ ਵਿਦਾ ਲੈ ਲੈਂਦੇ ਆ। ਉਹਨਾਂ ਦੇ ਜਾਣ ਤੋਂ ਬਾਅਦ ਉਹ ਆਦਮੀ ਗਿੜਗੜਾ ਕੇ ਬੋਲਿਆ, ਭਰਾਵਾ, ਤੂੰ ਸ਼ੇਰ, ਬਾਂਦਰ ਤੇ ਸੱਪ ਦੀ ਤਾਂ ਜਾਨ ਬਚਾ ਲਈ, ਮੇਰੀ ਵੀ ਜਾਨ ਬਚਾ ਲੈ, ਮੈਂ ਤਾਂ ਤੇਰੀ ਬਰਾਦਰੀ ਦਾ ਹੀ ਇਨਸਾਨ ਹਾਂ। ਤਾਂ ਬਾਹਮਣ ਬੋਲਿਆ, ਭਰਾਵਾ, ਤੇਰੀ ਨਿੰਦਾ ਤਾਂ ਇਹ ਜਾਨਵਰ ਵੀ ਕਰ ਰਹੇ ਹਨ, ਇਸ ਤੋਂ ਲੱਗਦਾ ਹੈ ਕਿ ਤੂੰ ਚੰਗਾ ਆਦਮੀ ਨਹੀਂ ਆ, ਮੈਂ ਤੇਰੀ ਕੋਈ ਮਦਦ ਨਹੀਂ ਕਰ ਸਕਦਾ। ਉਹ ਆਦਮੀ ਬੋਲਿਆ, ਤੂੰ ਉਹਨਾਂ ਜਾਨਵਰਾਂ ਦੀਆਂ ਗੱਲਾਂ 'ਚ ਨਾ ਆ ਕੇ ਮੇਰੀ ਮਦਦ ਕਰ। ਦੋਸਤੋ, ਆਦਮੀ ਬਹੁਤ ਰੋਇਆ, ਚੀਖਿਆ, ਗਿੜਗੜਾਇਆ ਤਾਂ ਬ੍ਰਾਹਮਣ ਨੂੰ ਉਸ ਤੇ ਤਰਸ ਆ ਗਿਆ। ਬ੍ਰਾਹਮਣ ਨੇ ਸੋਚਿਆ, ਚਲੋ ਕੱਢ ਲੈਂਦੇ ਆ। ਬ੍ਰਾਹਮਣ ਨੇ ਉਸ ਆਦਮੀ ਨੂੰ ਵੀ ਖੂਹ ਚੋਂ ਬਾਹਰ ਕੱਢ ਲਿਆ। ਉਸ ਆਦਮੀ ਨੇ ਬ੍ਰਾਹਮਣ ਦਾ ਬਹੁਤ ਧੰਨਵਾਦ ਕੀਤਾ ਤੇ ਬੋਲਿਆ, ਮੇਰੇ ਤੋਂ ਜੋ ਵੀ ਉਪਕਾਰ ਕੀਤਾ ਆ, ਮੈਂ ਸੱਤ ਜਨਮਾਂ ਤੱਕ ਨਹੀਂ ਭੁੱਲਾਂਗਾ। ਤਾਂ ਬ੍ਰਾਹਮਣ ਕਹਿੰਦਾ ਆ ਕਿ ਇਸ ਵਿੱਚ ਉਪਕਾਰ ਵਾਲੀ ਤਾਂ ਕੋਈ ਗੱਲ ਨਹੀਂ, ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ ਆ, ਪਰ ਤੂੰ ਕੌਣ ਹੈ? ਤਾਂ ਉਹ ਆਦਮੀ ਬ੍ਰਾਹਮਣ ਨੂੰ ਆਪਣੇ ਬਾਰੇ ਦੱਸਦਾ ਆ। ਉਹ ਕਹਿੰਦਾ ਆ ਕਿ ਮੈਂ ਇੱਕ ਗਰੀਬ ਸੁਨਾਰ ਆ, ਨੇੜੇ ਦੇ ਸ਼ਹਿਰ ਰਤਨਗੜ੍ਹ ਵਿੱਚ ਰਹਿੰਦਾ ਆ। ਕਦੇ ਮੇਰੇ ਲਾਇਕ ਕੋਈ ਸੇਵਾ ਹੋਵੇ ਤਾਂ ਮੇਰੇ ਘਰ ਆ ਜਾਵੀਂ। ਇੰਨਾ ਕਹਿ ਕੇ ਉਹ ਵੀ ਉੱਥੋਂ ਚਲਿਆ ਗਿਆ। ਉਸ ਆਦਮੀ ਦੇ ਜਾਣ ਤੋਂ ਬਾਅਦ ਬ੍ਰਾਹਮਣ ਨੇ ਝੋਲੇ ਚੋਂ ਲੋਟਾ ਕੱਢਿਆ ਤੇ ਖੂਹ ਵਿੱਚੋਂ ਪਾਣੀ ਭਰ ਕੇ ਪੀ ਲਿਆ ਤੇ ਆਪਣੇ ਰਾਸਤੇ ਉੱਤੇ ਚੱਲ ਪਿਆ। ਫਿਰ ਕਾਫੀ ਦੇਰ ਤੱਕ ਚੱਲਣ ਤੋਂ ਬਾਅਦ ਇੱਕ ਸ਼ਹਿਰ ਵਿੱਚ ਪਹੁੰਚਿਆ। ਹੁਣ ਉਸ ਨੂੰ ਨੌਕਰੀ ਦੀ ਤਲਾਸ਼ ਸੀ। ਉਹ ਘਰੋਂ ਬੜਾ ਗਰੀਬ ਸੀ। ਬ੍ਰਾਹਮਣ ਇੱਕ ਸੇਠ ਦੀ ਦੁਕਾਨ ਤੇ ਪਹੁੰਚਿਆ ਤੇ ਸੇਠ ਨੂੰ ਬੇਨਤੀ ਕੀਤੀ ਕਿ ਤੁਸੀਂ ਮੈਨੂੰ ਕੋਈ ਕੰਮ ਦੇ ਸਕਦੇ ਹੋ? ਮੈਂ ਪੂਰੀ ਮਿਹਨਤ ਤੇ ਇਮਾਨਦਾਰੀ ਨਾਲ ਆਪਣਾ ਕੰਮ ਕਰਾਂਗਾ। ਤਾਂ ਸੇਠ ਕਹਿੰਦਾ ਆ ਕਿ ਮਾਫ ਕਰਨਾ, ਮੇਰੇ ਕੋਲ ਕੋਈ ਜਗ੍ਹਾ ਖਾਲੀ ਨਹੀਂ ਆ, ਕੋਈ ਦੂਸਰਾ ਦਰਵਾਜ਼ਾ ਦੇਖ ਲਓ।
ਬ੍ਰਾਹਮਣ ਨਿਰਾਸ਼ ਹੋ ਕੇ ਉੱਥੋਂ ਵਾਪਸ ਆ ਗਿਆ। ਉਸ ਤੋਂ ਬਾਅਦ ਬ੍ਰਾਹਮਣ ਨੇ ਕਈ ਜਗ੍ਹਾ ਤੇ ਨੌਕਰੀ ਲਈ ਪੁੱਛਿਆ, ਪਰ ਉਸ ਦੀ ਤਕਦੀਰ ਨੇ ਉਸ ਦਾ ਸਾਥ ਨਾ ਦਿੱਤਾ। ਬ੍ਰਾਹਮਣ ਸੋਚਣ ਲੱਗਿਆ ਕਿ ਹੁਣ ਮੈਂ ਆਪਣੀ ਪਤਨੀ ਤੇ ਬੱਚਿਆਂ ਦੇ ਸਾਹਮਣੇ ਕੀ ਮੂੰਹ ਲੈ ਕੇ ਜਾਵਾਂਗਾ। ਮੇਰੇ ਵਰਗੇ ਬਦਨਸੀਬ ਨੂੰ ਤਾਂ ਹੁਣ ਆਤਮ ਹੱਤਿਆ ਕਰ ਲੈਣੀ ਚਾਹੀਦੀ ਆ। ਇਸ ਤਰ੍ਹਾਂ ਨਿਰਾਸ਼ ਹੋ ਕੇ ਉਹ ਬ੍ਰਾਹਮਣ ਆਤਮ ਹੱਤਿਆ ਕਰਨ ਦੀ ਸੋਚਣ ਲੱਗਿਆ, ਪਰ ਉਸੇ ਵੇਲੇ ਉਸ ਨੂੰ ਸ਼ੇਰ, ਬਾਂਦਰ, ਸੱਪ ਤੇ ਉਸ ਸੁਨਾਰ ਦੀਆਂ ਗੱਲਾਂ ਯਾਦ ਆ ਗਈਆਂ। ਉਸ ਨੇ ਸੋਚਿਆ ਕਿਉਂ ਨਾ ਇੱਕ ਵਾਰ ਇਹਨਾਂ ਨੂੰ ਅਜਮਾ ਕੇ ਦੇਖ ਲਿਆ ਜਾਵੇ, ਸ਼ਾਇਦ ਇਹ ਮੇਰੀ ਕੁਝ ਮਦਦ ਕਰ ਸਕਣ। ਦੋਸਤੋ, ਉਹ ਆਤਮ ਹੱਤਿਆ ਦਾ ਵਿਚਾਰ ਤਿਆਗ ਕੇ ਸਭ ਤੋਂ ਪਹਿਲਾਂ ਬਾਂਦਰ ਕੋਲ ਪਹੁੰਚਿਆ। ਬਾਂਦਰ ਨੇ ਦਿਲ ਖੋਲ੍ਹ ਕੇ ਉਸ ਦਾ ਸਵਾਗਤ ਕੀਤਾ ਤੇ ਦਰਖਤ ਤੋਂ ਮਿੱਠੇ-ਮਿੱਠੇ ਫਲ ਤੋੜ ਕੇ ਖਵਾਏ। ਬਾਂਦਰ ਨੇ ਕਿਹਾ, ਤੂੰ ਕਦੇ ਵੀ ਮੇਰੇ ਘਰ ਆ ਸਕਦਾ, ਇੱਥੇ ਤੇਰਾ ਹਮੇਸ਼ਾ ਸਵਾਗਤ ਹੋਏਗਾ। ਬ੍ਰਾਹਮਣ ਨੇ ਬਾਂਦਰ ਨੂੰ ਕਿਹਾ ਕਿ ਮੈਂ ਜੰਗਲ ਦੇ ਰਾਜਾ ਸ਼ੇਰ ਨੂੰ ਮਿਲਣਾ ਚਾਹੁੰਦਾ ਹਾਂ, ਕੀ ਤੂੰ ਮੈਨੂੰ ਉਸ ਦਾ ਪਤਾ ਦੱਸ ਸਕਦਾ ਹੈ? ਤਾਂ ਬਾਂਦਰ ਕਹਿੰਦਾ ਹੈ, ਹਾਂ ਕਿਉਂ ਨਹੀਂ, ਤੂੰ ਪਹਾੜੀ ਦੇ ਹੇਠਾਂ ਚਲਾ ਜਾਵੀਂ, ਪਹਾੜੀ ਦੇ ਉਸ ਪਾਰ ਤੈਨੂੰ ਸਭ ਤੋਂ ਪਹਿਲਾਂ ਸ਼ੇਰ ਦੀ ਹੀ ਗੁਫਾ ਮਿਲੇਗੀ। ਇੰਨਾ ਕਹਿ ਕੇ ਬ੍ਰਾਹਮਣ ਉੱਥੋਂ ਚਲਿਆ ਗਿਆ ਤੇ ਸ਼ੇਰ ਦੀ ਗੁਫਾ ਕੋਲ ਪਹੁੰਚ ਜਾਂਦਾ। ਜਦ ਬ੍ਰਾਹਮਣ ਸ਼ੇਰ ਦੀ ਗੁਫਾ ਕੋਲ ਪਹੁੰਚਿਆ ਤਾਂ ਸ਼ੇਰ ਨੇ ਖੁਸ਼ੀ ਨਾਲ ਉਸ ਦਾ ਸਵਾਗਤ ਕੀਤਾ ਤੇ ਬੋਲਿਆ, ਤੈਨੂੰ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਦੋਸਤ, ਬੋਲ ਮੈਂ ਤੇਰੀ ਕੀ ਸੇਵਾ ਕਰਾਂ? ਤਾਂ ਬ੍ਰਾਹਮਣ ਕਹਿੰਦਾ ਆ ਕਿ ਮੈਂ ਬਹੁਤ ਗਰੀਬ ਹਾਂ, ਜੇਕਰ ਮੈਨੂੰ ਕਿਤੋਂ ਕੁਝ ਧਨ ਮਿਲ ਜਾਵੇ ਤਾਂ ਮੈਂ ਆਪਣੇ ਘਰ ਵਾਪਸ ਜਾਵਾਂ, ਨਹੀਂ ਤਾਂ ਮੇਰੇ ਲਈ ਖੁਦਕੁਸ਼ੀ ਕਰਨ ਤੋਂ ਸਿਵਾਏ ਹੋਰ ਕੋਈ ਰਸਤਾ ਨਹੀਂ ਬਚਿਆ। ਤਾਂ ਸ਼ੇਰ ਕਹਿੰਦਾ ਹੈ ਕਿ ਇੰਨਾ ਨਿਰਾਸ਼ ਨਾ ਹੋ ਦੋਸਤ, ਤੂੰ ਇੱਥੇ ਹੀ ਰੁਕ, ਮੈਂ ਆਉਂਦਾ ਹਾਂ। ਇੰਨਾ ਕਹਿ ਕੇ ਸ਼ੇਰ ਆਪਣੀ ਗੁਫਾ ਚਲਿਆ ਗਿਆ। ਜਦੋਂ ਸ਼ੇਰ ਗੁਫਾ ਤੋਂ ਬਾਹਰ ਆਇਆ ਤਾਂ ਉਸ ਦੇ ਮੂੰਹ ਵਿੱਚ ਸੋਨੇ ਦਾ ਸੋਹਣਾ ਰਤਨ ਜੜਿਆ ਹੋਇਆ ਹਾਰ ਸੀ। ਉਹ ਹਾਰ ਬ੍ਰਾਹਮਣ ਨੂੰ ਦੇ ਕੇ ਬੋਲਿਆ, ਲੈ ਦੋਸਤ, ਇਹ ਹਾਰ ਨੂੰ ਵੇਚ ਕੇ ਤੈਨੂੰ ਚੰਗੇ ਪੈਸੇ ਮਿਲ ਜਾਣਗੇ, ਤੇਰੀ ਸਾਰੀ ਗਰੀਬੀ ਦੂਰ ਹੋ ਜਾਏਗੀ। ਸ਼ੇਰ ਤੋਂ ਉਹ ਹਾਰ ਲੈ ਕੇ ਬ੍ਰਾਹਮਣ ਨੇ ਉਸ ਨੂੰ ਧੰਨਵਾਦ ਦਿੱਤਾ ਤੇ ਕਿਹਾ ਕਿ ਸੱਚਮੁੱਚ ਤੂੰ ਆਪਣਾ ਵਚਨ ਨਿਭਾਇਆ। ਇੰਨਾ ਕਹਿ ਕੇ ਬ੍ਰਾਹਮਣ ਨੇ ਹਾਰ ਚੁੱਕਿਆ ਤੇ ਸ਼ੇਰ ਤੋਂ ਵਿਦਾ ਲਈ ਤੇ ਸ਼ਹਿਰ ਨੂੰ ਵਾਪਸ ਆ ਗਿਆ। ਵਾਪਸ ਆਉਂਦੇ ਸਮੇਂ ਬ੍ਰਾਹਮਣ ਦਾ ਮਨ ਖੁਸ਼ੀ ਨਾਲ ਫੁੱਲਿਆ ਨਹੀਂ ਸੀ ਸਮਾ ਰਿਹਾ। ਆਖਰਕਾਰ ਉਸ ਦੀ ਯਾਤਰਾ ਸਫਲ ਹੋ ਗਈ ਸੀ। ਇਸ ਹਾਰ ਨੂੰ ਚੰਗੀ ਕੀਮਤ ਤੇ ਵੇਚ ਕੇ ਉਹ ਘਰ ਵਾਪਸ ਜਾਵੇਗਾ, ਇਹੀ ਮਨ ਹੀ ਮਨ ਉਹ ਸੋਚ ਰਿਹਾ ਸੀ। ਮੈਨੂੰ ਘਰ ਵਾਪਸ ਆਇਆ ਦੇਖ ਕੇ ਮੇਰੀ ਪਤਨੀ ਤੇ ਬੱਚੇ ਬਹੁਤ ਖੁਸ਼ ਹੋ ਜਾਣਗੇ। ਹਾਰ ਨੂੰ ਵੇਚ ਕੇ ਜੋ ਵੀ ਧਨ ਮਿਲੇਗਾ ਉਸ ਨਾਲ ਅਸੀਂ ਹੁਣ ਸੁਖੀ ਦਿਨ ਬਿਤਾਵਾਂਗੇ। ਬ੍ਰਾਹਮਣ ਸੋਚਦਾ ਹੋਇਆ ਜਾ ਰਿਹਾ ਸੀ। ਫਿਰ ਸੋਚਣ ਲੱਗਿਆ ਕਿ ਮੈਂ ਇਸ ਹਾਰ ਨੂੰ ਵੇਚਾਂ ਤਾਂ ਕਿੱਥੇ ਵੇਚਾਂ। ਅਚਾਨਕ ਉਸ ਨੂੰ ਉਸੇ ਸੁਨਾਰ ਦੀ ਯਾਦ ਆਈ ਜਿਸ ਨੂੰ ਉਸਨੇ ਖੂਹ ਵਿੱਚੋਂ ਬਾਹਰ ਕੱਢਿਆ ਸੀ। ਸੋਚਣ ਲੱਗਿਆ, ਮੈਂ ਉਸ ਦੀ ਜਾਨ ਬਚਾਈ ਸੀ, ਉਹ ਇਸ ਮਾਮਲੇ ਵਿੱਚ ਮੇਰੀ ਮਦਦ ਜ਼ਰੂਰ ਕਰੇਗਾ। ਸੋ ਦੋਸਤੋ, ਬ੍ਰਾਹਮਣ ਨੇ ਸੁਨਾਰ ਦੀ ਮਦਦ ਲੈਣ ਦਾ ਫੈਸਲਾ ਕੀਤਾ ਤੇ ਰਤਨਗੜ੍ਹ ਸ਼ਹਿਰ ਵਿੱਚ ਪਹੁੰਚ ਗਿਆ ਤੇ ਸਿੱਧਾ ਜਾ ਕੇ ਸੁਨਾਰ ਦੇ ਘਰ ਪਹੁੰਚ ਜਾਂਦਾ। ਸੁਨਾਰ ਨੇ ਦੇਖਿਆ ਤਾਂ ਉਸ ਦਾ ਦਿਲ ਬਾਗੋ-ਬਾਗ ਹੋ ਗਿਆ ਤੇ ਕਹਿਣ ਲੱਗਿਆ, ਆਓ ਮਿੱਤਰ, ਕਿਵੇਂ ਆਉਣਾ ਹੋਇਆ? ਤਾਂ ਉਸਨੇ ਜਵਾਬ ਦਿੱਤਾ ਕਿ ਮੈਂ ਤੇਰੇ ਕੋਲ ਇੱਕ ਜ਼ਰੂਰੀ ਕੰਮ ਆਇਆ ਹਾਂ। ਤਾਂ ਸੁਨਾਰ ਕਹਿੰਦਾ ਆ ਕਿ ਹਾਂ ਦੋਸਤ, ਕਹਿ, ਮੈਂ ਤੇਰੇ ਲਈ ਕੀ ਕਰ ਸਕਦਾ? ਤਾਂ ਬ੍ਰਾਹਮਣ ਬੋਲਿਆ ਕਿ ਮੇਰੇ ਕੋਲ ਇੱਕ ਹਾਰ ਆ, ਮੈਂ ਚਾਹੁੰਦਾ ਹਾਂ ਕਿ ਤੂੰ ਇਸ ਨੂੰ ਚੰਗੇ ਮੁੱਲ ਤੇ ਵਿਕਵਾ ਦੇ।
ਇੰਨਾ ਕਹਿ ਕੇ ਬ੍ਰਾਹਮਣ ਨੇ ਆਪਣੀ ਜੇਬ ਵਿੱਚੋਂ ਹਾਰ ਕੱਢ ਕੇ ਉਸ ਸੁਨਾਰ ਦੇ ਹੱਥ ਵਿੱਚ ਦੇ ਦਿੱਤਾ। ਹਾਰ ਦੇਖ ਕੇ ਉਹ ਸੁਨਾਰ ਸੋਚਣ ਲੱਗਿਆ ਕਿ ਇਹ ਹਾਰ ਤਾਂ ਇਸ ਬ੍ਰਾਹਮਣ ਦੇ ਕੋਲ ਕਿੱਥੋਂ ਆਇਆ ਹੋਵੇਗਾ। ਇਹ ਹਾਰ ਤਾਂ ਰਾਜਕੁਮਾਰ ਦਾ ਹੈ ਜੋ ਸ਼ਿਕਾਰ ਤੇ ਜਾਣ ਤੋਂ ਬਾਅਦ ਅੱਜ ਤੱਕ ਵਾਪਸ ਨਹੀਂ ਆਇਆ, ਤੇ ਇਹ ਹਾਰ ਮੈਂ ਹੀ ਰਾਜਕੁਮਾਰ ਨੂੰ ਬਣਾ ਕੇ ਦਿੱਤਾ ਸੀ। ਸੁਨਾਰ ਸੋਚਣ ਲੱਗਿਆ ਕਿ ਰਾਜਾ ਨੇ ਇਸ ਗੱਲ ਦਾ ਐਲਾਨ ਕਰ ਰੱਖਿਆ ਹੈ ਕਿ ਜੋ ਕੋਈ ਮੇਰੇ ਪੁੱਤਰ ਦਾ ਪਤਾ ਦੱਸੇਗਾ ਤਾਂ ਮੈਂ ਉਸ ਨੂੰ ਬਹੁਤ ਸਾਰਾ ਇਨਾਮ ਦੇਵਾਂਗਾ। ਸੁਨਾਰ ਦੇ ਮਨ ਵਿੱਚ ਰਾਜਾ ਦੁਆਰਾ ਐਲਾਨ ਕੀਤੇ ਹੋਏ ਇਨਾਮ ਦਾ ਲੋਭ ਜਾਗ ਗਿਆ। ਅਗਲੇ ਹੀ ਪਲ ਉਹ ਆਪਣਾਪਣ ਜਤਾਉਂਦੇ ਹੋਏ ਬੋਲਿਆ, ਹੇ ਬ੍ਰਾਹਮਣ ਦੋਸਤ, ਮੈਂ ਤੇਰੀ ਸਹਾਇਤਾ ਜ਼ਰੂਰ ਕਰਾਂਗਾ, ਪਰ ਇਸ ਬਾਰੇ ਮੈਂ ਕਿਸੇ ਚੰਗੇ ਜੌਹਰੀ ਦੀ ਸਲਾਹ ਲੈਣਾ ਸਹੀ ਸਮਝਦਾ ਤਾਂ ਜੋ ਤੈਨੂੰ ਚੰਗੇ ਪੈਸੇ ਮਿਲ ਸਕਣ। ਇੰਨਾ ਕਹਿ ਕੇ ਸੁਨਾਰ ਨੇ ਉਹ ਹਾਰ ਆਪਣੀ ਜੇਬ ਵਿੱਚ ਰੱਖ ਲਿਆ। ਫਿਰ ਬਾਹਰ ਜਾਣ ਲਈ ਤਿਆਰ ਹੋਣ ਲੱਗਿਆ। ਉਸਨੇ ਕਿਹਾ ਕਿ ਤੂੰ ਕੁਝ ਦੇਰ ਇੱਥੇ ਠਹਿਰ ਤੇ ਆਰਾਮ ਕਰ, ਮੈਂ ਉਦੋਂ ਤੱਕ ਜੌਹਰੀ ਨੂੰ ਮਿਲ ਕੇ ਆਉਂਦਾ। ਬ੍ਰਾਹਮਣ ਬੋਲਿਆ, ਠੀਕ ਹੈ ਦੋਸਤ, ਮੈਂ ਇੱਥੇ ਹੀ ਬੈਠਾ ਹਾਂ। ਫਿਰ ਸੁਨਾਰ ਆਪਣੀ ਪਤਨੀ ਨੂੰ ਬੁਲਾ ਕੇ ਕਹਿੰਦਾ ਆ ਕਿ ਤੂੰ ਬ੍ਰਾਹਮਣ ਦੇਵਤਾ ਦੀ ਮਹਿਮਾਨ ਨਵਾਜ਼ੀ ਕਰ, ਇਹਨਾਂ ਨੂੰ ਭੋਜਨ ਬਣਾ ਕੇ ਖਵਾ, ਮੈਂ ਥੋੜਾ ਜਿਹਾ ਬਾਹਰ ਕੰਮ ਜਾ ਕੇ ਆਉਂਦਾ ਹਾਂ। ਇੰਨਾ ਕਹਿ ਕੇ ਸੁਨਾਰ ਘਰੋਂ ਚਲਾ ਗਿਆ ਤੇ ਸਿੱਧਾ ਰਾਜ ਦਰਬਾਰ ਵਿੱਚ ਪਹੁੰਚਿਆ। ਰਾਜਾ ਨੂੰ ਪ੍ਰਣਾਮ ਕਰਦੇ ਹੋਏ ਬੋਲਿਆ, ਹੇ ਮਹਾਰਾਜ, ਮੈਂ ਤੁਹਾਡੇ ਕੋਲ ਇੱਕ ਖਾਸ ਕੰਮ ਲਈ ਆਇਆ। ਸੁਨਾਰ ਰਾਜਾ ਨੂੰ ਹਾਰ ਸੌਂਪਦੇ ਹੋਏ ਬੋਲਿਆ, ਇਹ ਉਹੀ ਹਾਰ ਹੈ ਜੋ ਉਸਨੇ ਰਾਜਕੁਮਾਰ ਲਈ ਆਪਣੇ ਹੱਥੀਂ ਬਣਾਇਆ ਸੀ। ਇੱਕ ਆਦਮੀ ਇਸ ਨੂੰ ਵੇਚਣ ਦੀ ਨੀਅਤ ਨਾਲ ਮੇਰੇ ਕੋਲ ਆਇਆ ਹੈ। ਮਹਾਰਾਜ, ਮੈਂ ਇਸ ਆਦਮੀ ਨੂੰ ਆਪਣੇ ਘਰ ਵਿੱਚ ਬਿਠਾ ਆਇਆ ਹਾਂ। ਹਾਰ ਨੂੰ ਦੇਖਦੇ ਹੀ ਰਾਜਾ ਪਹਿਚਾਣ ਗਿਆ ਕਿ ਜ਼ਰੂਰ ਉਸਨੇ ਹੀ ਮੇਰੇ ਬੇਟੇ ਦੀ ਹੱਤਿਆ ਕੀਤੀ ਹੈ। ਰਾਜਾ ਗੁੱਸੇ ਨਾਲ ਭਰ ਗਿਆ ਤੇ ਕਹਿਣ ਲੱਗਿਆ, ਕੌਣ ਹੈ ਉਹ ਸ਼ੈਤਾਨ ਜਿਸ ਨੇ ਮੇਰੇ ਬੇਟੇ ਦੀ ਹੱਤਿਆ ਕੀਤੀ ਆ ਤੇ ਉਸ ਦਾ ਹਾਰ ਵੀ ਚੋਰੀ ਕੀਤਾ ਸੀ? ਤਾਂ ਸੁਨਾਰ ਕਹਿੰਦਾ ਆ ਕਿ ਹੇ ਰਾਜਨ, ਉਹ ਇੱਕ ਗਰੀਬ ਬ੍ਰਾਹਮਣ ਆ, ਉਹ ਅਜੇ ਮੇਰੇ ਘਰ ਵਿੱਚ ਹੀ ਬੈਠਾ ਹੈ। ਰਾਜਾ ਗੁੱਸੇ ਵਿੱਚ ਪਾਗਲ ਹੁੰਦੇ ਹੋਏ ਸੈਨਾਪਤੀ ਨੂੰ ਆਦੇਸ਼ ਦਿੰਦਾ ਆ ਕਿ ਸੁਨਾਰ ਦੇ ਘਰ ਜਾ ਕੇ ਉਸ ਆਦਮੀ ਨੂੰ ਫੜ ਕੇ ਲਿਆਓ। ਸੈਨਾਪਤੀ ਨੇ ਤੁਰੰਤ ਕੁਝ ਸੈਨਿਕ ਆਪਣੇ ਨਾਲ ਲਏ ਤੇ ਸੁਨਾਰ ਦੇ ਘਰ ਜਾ ਕੇ ਉਸ ਬ੍ਰਾਹਮਣ ਨੂੰ ਫੜ ਲਿਆ ਤੇ ਰਾਜੇ ਦੇ ਦਰਬਾਰ ਵਿੱਚ ਪੇਸ਼ ਕਰ ਦਿੱਤਾ। ਰਾਜੇ ਨੇ ਆਦੇਸ਼ ਦੇ ਦਿੱਤਾ ਕਿ ਇਹ ਦਰਿੰਦਾ ਸਾਡੇ ਰਾਜਕੁਮਾਰ ਦਾ ਕਾਤਲ ਆ, ਇਸ ਨੂੰ ਇਸੇ ਸਮੇਂ ਜੇਲ੍ਹ ਵਿੱਚ ਪਾ ਦਿਓ। ਰਾਜੇ ਦੇ ਸਿਪਾਹੀਆਂ ਨੇ ਬ੍ਰਾਹਮਣ ਨੂੰ ਲਿਜਾ ਕੇ ਜੇਲ੍ਹ ਵਿੱਚ ਪਾ ਦਿੱਤਾ। ਜਦੋਂ ਸੈਨਿਕ ਜਾਣ ਲੱਗੇ ਤਾਂ ਬ੍ਰਾਹਮਣ ਪੁੱਛਣ ਲੱਗਿਆ ਕਿ ਆਖਰ ਮੈਨੂੰ ਰਾਜਕੁਮਾਰ ਦਾ ਕਾਤਲ ਕਿਉਂ ਠਹਿਰਾਇਆ ਜਾ ਰਿਹਾ, ਮੈਂ ਤਾਂ ਨਿਰਦੋਸ਼ ਹਾਂ। ਤਾਂ ਸਿਪਾਹੀ ਬੋਲੇ, ਜੇਕਰ ਤੂੰ ਰਾਜਕੁਮਾਰ ਦੀ ਹੱਤਿਆ ਨਹੀਂ ਕੀਤੀ ਤਾਂ ਰਾਜਕੁਮਾਰ ਦਾ ਹਾਰ ਤੇਰੇ ਕੋਲ ਕਿਵੇਂ ਆਇਆ? ਜਿਸ ਸੁਨਾਰ ਨੂੰ ਤੂੰ ਹਾਰ ਵੇਚਣ ਚਾਹੁੰਦਾ ਸੀ, ਉਹ ਹਾਰ ਉਸੇ ਸੁਨਾਰ ਨੇ ਰਾਜਕੁਮਾਰ ਨੂੰ ਬਣਾ ਕੇ ਦਿੱਤਾ ਸੀ। ਇਸ ਸਮੇਂ ਤੂੰ ਪਕੜ ਵਿੱਚ ਆ ਗਿਆ, ਹੁਣ ਤੈਨੂੰ ਕੋਈ ਨਹੀਂ ਬਚਾ ਸਕਦਾ। ਕੁਝ ਦਿਨ ਬਾਅਦ ਰਾਜਾ ਤੈਨੂੰ ਫਾਂਸੀ ਦੀ ਸਜ਼ਾ ਦੇਵੇਗਾ। ਇੰਨਾ ਕਹਿ ਕੇ ਸੈਨਿਕ ਉੱਥੋਂ ਚਲੇ ਗਏ। ਸੈਨਿਕ ਦੇ ਜਾਣ ਤੋਂ ਬਾਅਦ ਬ੍ਰਾਹਮਣ ਸੋਚਣ ਲੱਗਿਆ ਕਿ ਸੁਨਾਰ ਨੇ ਤਾਂ ਮੈਨੂੰ ਬਹੁਤ ਵੱਡੀ ਮੁਸ਼ਕਲ ਵਿੱਚ ਫਸਾ ਦਿੱਤਾ, ਹੁਣ ਮੈਂ ਕੀ ਕਰਾਂ? ਇਸ ਸ਼ਹਿਰ ਵਿੱਚ ਤਾਂ ਮੇਰਾ ਕੋਈ ਮਦਦਗਾਰ ਵੀ ਨਹੀਂ। ਹੇ ਪ੍ਰਭੂ, ਮੇਰੀ ਰੱਖਿਆ ਕਰੋ। ਜੇਕਰ ਮੈਨੂੰ ਫਾਂਸੀ ਹੋ ਗਈ ਤਾਂ ਮੇਰੀ ਪਤਨੀ ਤੇ ਬੱਚਿਆਂ ਦਾ ਕੀ ਹੋਵੇਗਾ?
ਦੋਸਤੋ, ਉਸੇ ਸਮੇਂ ਅਚਾਨਕ ਬ੍ਰਾਹਮਣ ਨੂੰ ਉਸ ਸੱਪ ਦੀ ਯਾਦ ਆ ਗਈ। ਅਗਲੇ ਪਲ ਉਸਨੇ ਸੱਪ ਨੂੰ ਯਾਦ ਕੀਤਾ। ਸੱਪ ਉਸ ਦੇ ਸਾਹਮਣੇ ਪ੍ਰਗਟ ਹੋ ਗਿਆ ਤੇ ਕਹਿਣ ਲੱਗਿਆ, ਦੋਸਤ, ਮੈਨੂੰ ਕਿਵੇਂ ਯਾਦ ਕੀਤਾ? ਤਾਂ ਬ੍ਰਾਹਮਣ ਨੇ ਦੱਸਿਆ ਕਿ ਮੈਂ ਬਹੁਤ ਵੱਡੀ ਮੁਸੀਬਤ ਵਿੱਚ ਫਸ ਗਿਆ। ਰਾਜੇ ਨੇ ਮੈਨੂੰ ਜ਼ਬਰਦਸਤੀ ਜੇਲ੍ਹ ਵਿੱਚ ਸੁੱਟ ਦਿੱਤਾ ਹੈ ਤੇ ਇੱਕ ਇਹੋ ਜਿਹੇ ਅਪਰਾਧ ਦੀ ਸਜ਼ਾ ਸੁਣਾਈ ਆ ਜੋ ਮੈਂ ਕੀਤਾ ਵੀ ਨਹੀਂ। ਤਾਂ ਸੱਪ ਕਹਿੰਦਾ ਹੈ ਕਿ ਇਸ ਤਰ੍ਹਾਂ ਹੋਇਆ ਕਿਵੇਂ? ਤਾਂ ਬ੍ਰਾਹਮਣ ਨੇ ਸ਼ੇਰ ਤੋਂ ਹਾਰ ਪ੍ਰਾਪਤ ਕਰਨ ਤੋਂ ਲੈ ਕੇ ਗ੍ਰਿਫਤਾਰ ਹੋਣ ਤੱਕ ਦਾ ਸਾਰਾ ਕਿੱਸਾ ਉਸ ਸੱਪ ਨੂੰ ਸੁਣਾ ਦਿੱਤਾ ਤੇ ਬ੍ਰਾਹਮਣ ਨੇ ਸੱਪ ਨੂੰ ਕਿਹਾ ਕਿ ਤੂੰ ਮੈਨੂੰ ਬਚਾ ਲੈ, ਤੂੰ ਮੈਨੂੰ ਕਿਹਾ ਸੀ ਨਾ ਕਿ ਮੁਸੀਬਤ ਦੇ ਸਮੇਂ ਤੂੰ ਮੇਰਾ ਸਾਥ ਦੇਵੇਂਗਾ, ਹੁਣ ਤਾਂ ਮੇਰੀ ਜਾਨ ਤੇ ਬਣ ਆਈ ਆ, ਮੇਰੇ ਲਈ ਇਸ ਤੋਂ ਵੱਡੀ ਮੁਸੀਬਤ ਹੋਰ ਕੀ ਹੋਏਗੀ? ਤਾਂ ਸੱਪ ਕਹਿੰਦਾ ਆ ਕਿ ਦੋਸਤ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਇਸ ਆਦਮੀ ਦੀ ਮਦਦ ਨਾ ਕਰ, ਇਹ ਤੇਰੇ ਲਈ ਮੁਸੀਬਤ ਬਣ ਸਕਦਾ ਹੈ। ਕਹਿੰਦੇ ਹਨ, ਜੋ ਧਨ ਦਾ ਲਾਲਚੀ ਹੋਵੇ, ਪਹਿਲਾਂ ਦਾ ਵੈਰੀ ਹੋਵੇ, ਇਸਤਰੀ ਪੁਰਸ਼ ਵਿੱਚ ਮਨ ਲਗਾਉਣ ਵਾਲਾ ਹੋਵੇ, ਔਰਤ ਹੋਵੇ ਜਾਂ ਮਰਦ ਹੋਵੇ, ਇਹਨਾਂ ਨਾਲ ਚਾਹੇ ਕਿੰਨੀ ਵੀ ਗੂੜ੍ਹੀ ਦੋਸਤੀ ਹੋਵੇ, ਇਹ ਤਿੰਨ ਲੋਕ ਹਮੇਸ਼ਾ ਧੋਖਾ ਦਿੰਦੇ ਨੇ। ਇਹਨਾਂ ਤੇ ਕਦੇ ਅੱਖ ਬੰਦ ਕਰਕੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਸੱਪ ਬੋਲਿਆ, ਜੇਕਰ ਤੂੰ ਮੈਨੂੰ ਯਾਦ ਕੀਤਾ ਹੈ ਤਾਂ ਮੈਂ ਤੇਰੀ ਮਦਦ ਜ਼ਰੂਰ ਕਰਾਂਗਾ। ਮੈਂ ਇੱਕ ਤਰੀਕਾ ਸੋਚਿਆ ਹੈ। ਮੈਂ ਹੌਲੀ ਦੇਣੇ ਲੁਕ ਕੇ ਮਹਾਰਾਣੀ ਦੇ ਕਮਰੇ 'ਚ ਜਾ ਕੇ ਉਹਨਾਂ ਨੂੰ ਡੰਗ ਲੈਂਦਾ ਹਾਂ। ਮੇਰੇ ਜ਼ਹਿਰ ਨਾਲ ਮਹਾਰਾਣੀ ਬੇਹੋਸ਼ ਹੋ ਜਾਵੇਗੀ। ਫਿਰ ਚਾਹੇ ਕੋਈ ਕਿੰਨੀ ਵੀ ਕੋਸ਼ਿਸ਼ ਕਰੇ, ਉਸ ਨੂੰ ਹੋਸ਼ ਨਹੀਂ ਆ ਸਕਦਾ। ਮੇਰੇ ਜ਼ਹਿਰ ਦਾ ਅਸਰ ਉਦੋਂ ਤੱਕ ਰਹੇਗਾ ਜਦ ਤੱਕ ਤੂੰ ਆਪਣੇ ਹੱਥ ਨਾਲ ਉਸ ਦੇ ਮੱਥੇ ਨੂੰ ਨਹੀਂ ਛੂੰਹਦਾ। ਤੂੰ ਜਿਵੇਂ ਹੀ ਮਹਾਰਾਣੀ ਦਾ ਮੱਥਾ ਛੂਹੇਗਾ, ਉਹ ਹੋਸ਼ ਵਿੱਚ ਆ ਜਾਵੇਗੀ ਤੇ ਰਾਜਾ ਖੁਸ਼ ਹੋ ਕੇ ਤੈਨੂੰ ਛੱਡ ਦੇਵੇਗਾ। ਰਾਜਾ ਆਪਣੀ ਰਾਣੀ ਨੂੰ ਬਹੁਤ ਪਿਆਰ ਕਰਦਾ, ਉਸ ਨੂੰ ਜਿੰਦਾ ਰੱਖਣ ਲਈ ਉਹ ਕੁਝ ਵੀ ਕਰ ਸਕਦਾ ਹੈ। ਦੋਸਤੋ, ਫਿਰ ਸੱਪ ਜੇਲ੍ਹ ਕੋਠੜੀ ਵਿੱਚੋਂ ਬਾਹਰ ਆਉਂਦਾ ਆ ਤੇ ਰਾਣੀ ਦੇ ਕਮਰੇ 'ਚ ਪਹੁੰਚ ਗਿਆ ਹੁੰਦਾ ਤੇ ਅਗਲੇ ਹੀ ਪਲ ਉਸ ਨੇ ਰਾਣੀ ਨੂੰ ਡੰਗ ਮਾਰ ਦਿੱਤਾ। ਰਾਣੀ ਉਸੇ ਵੇਲੇ ਚੀਕ ਪਈ। ਸੱਪ ਖਿੜਕੀ ਦੇ ਰਾਸਤੇ ਤੋਂ ਉਸ ਨੂੰ ਡੰਗ ਮਾਰ ਕੇ ਬਾਹਰ ਚਲਾ ਗਿਆ। ਇੱਧਰ ਮਹਾਰਾਣੀ ਚੀਖਦੀ ਹੋਈ ਆਪਣੇ ਕਮਰੇ ਵਿੱਚ ਬੇਹੋਸ਼ ਹੋ ਗਈ। ਰਾਜੇ ਦੇ ਸਾਰੇ ਨੌਕਰ ਚਾਕਰ ਸੇਵਕ ਰਾਣੀ ਨੂੰ ਡਿੱਗਦਾ ਹੋਇਆ ਦੇਖ ਕੇ ਭੱਜ ਖੜੇ ਹੋਏ। ਰਾਣੀ ਨੇ ਦੱਸ ਦਿੱਤਾ ਸੀ ਕਿ ਉਸ ਨੂੰ ਸੱਪ ਨੇ ਡੰਗ ਲਿਆ ਹੈ। ਦੋਸਤੋ, ਰਾਜਾ ਨੂੰ ਵੀ ਉਸੇ ਸਮੇਂ ਸੂਚਿਤ ਕਰ ਦਿੱਤਾ ਗਿਆ ਕਿ ਰਾਣੀ ਨੂੰ ਇੱਕ ਜ਼ਹਿਰੀਲੇ ਸੱਪ ਨੇ ਡੰਗ ਲਿਆ ਹੈ ਤੇ ਮਹਾਰਾਣੀ ਬੇਹੋਸ਼ ਹੋ ਗਈ ਆ, ਜਲਦੀ ਹੀ ਉਸ ਦੇ ਉਪਚਾਰ ਦੀ ਵਿਵਸਥਾ ਕੀਤੀ ਜਾਵੇ। ਰਾਜਾ ਨੇ ਤੁਰੰਤ ਇੱਕ ਸੇਵਕ ਨੂੰ ਬੁਲਾ ਕੇ ਰਾਜਵੈਦ ਨੂੰ ਬੁਲਾਇਆ। ਰਾਜਾ ਨੇ ਕਿਹਾ ਕਿ ਹੇ ਵੈਦਰਾਜ, ਮੇਰੀ ਰਾਣੀ ਨੂੰ ਬਚਾ ਲਓ, ਇਸ ਨੂੰ ਕਿਸੇ ਸੱਪ ਨੇ ਡੰਗ ਲਿਆ ਹੈ। ਜੇਕਰ ਮੇਰੀ ਰਾਣੀ ਨੂੰ ਕੁਝ ਹੋ ਗਿਆ ਤਾਂ ਮੈਂ ਜਿੰਦਾ ਨਹੀਂ ਰਹਿ ਪਾਵਾਂਗਾ। ਦੋਸਤੋ, ਵੈਦਰਾਜ ਨੇ ਰਾਣੀ ਦਾ ਨਿਰੀਖਣ ਕੀਤਾ ਤੇ ਰਾਣੀ ਨੂੰ ਕਈ ਤਰ੍ਹਾਂ ਦੀਆਂ ਔਸ਼ਧੀਆਂ ਦਿੱਤੀਆਂ, ਪਰ ਉਸ ਦੀ ਬੇਹੋਸ਼ੀ ਨਾ ਟੁੱਟੀ। ਤਾਂ ਵੈਦ ਨੇ ਨਿਰਾਸ਼ ਹੋ ਕੇ ਕਿਹਾ, ਮਹਾਰਾਣੀ ਦਾ ਇਲਾਜ ਹੁਣ ਮੈਂ ਨਹੀਂ ਕਰ ਸਕਦਾ। ਜਿਸ ਸੱਪ ਨੇ ਇਸ ਨੂੰ ਡੰਗਿਆ ਹੈ ਉਹ ਬਹੁਤ ਹੀ ਜ਼ਹਿਰੀਲਾ ਸੀ। ਇਹ ਮੇਰੇ ਵੱਸ ਤੋਂ ਬਾਹਰ ਆ, ਮੈਂ ਇਸ ਨੂੰ ਠੀਕ ਨਹੀਂ ਕਰ ਪਾ ਰਿਹਾ। ਮੇਰੀ ਕੋਈ ਵੀ ਦਵਾਈ ਇਸ ਤੇ ਕੰਮ ਹੀ ਨਹੀਂ ਕਰ ਪਾ ਰਹੀ। ਤਾਂ ਵੈਦਰਾਜ ਨੇ ਰਾਜਾ ਨੂੰ ਦਿਲਾਸਾ ਦਿੰਦੇ ਹੋਏ ਕਿਹਾ, ਨਿਰਾਸ਼ ਨਾ ਹੋ, ਅਜੇ ਸਮਾਂ ਹੈ, ਤੁਸੀਂ ਕਿਸੇ ਦੂਜੇ ਵੈਦ ਹਕੀਮ ਨੂੰ ਬੁਲਾ ਲਓ, ਸ਼ਾਇਦ ਉਹਨਾਂ ਕੋਲ ਇਸ ਦੀ ਕੋਈ ਦਵਾਈ ਹੋਵੇ ਜਿਸ ਨਾਲ ਰਾਣੀ ਠੀਕ ਹੋ ਜਾਵੇ।
ਅਗਲੇ ਹੀ ਪਲ ਰਾਜੇ ਨੇ ਮੰਤਰੀ ਨੂੰ ਆਦੇਸ਼ ਦਿੱਤਾ ਕਿ ਹੇ ਮਹਾਮੰਤਰੀ, ਤੁਰੰਤ ਹੀ ਐਲਾਨ ਕਰਵਾਓ ਕਿ ਮਹਾਰਾਣੀ ਦਾ ਇਲਾਜ ਕਰਕੇ ਜੋ ਉਸ ਨੂੰ ਠੀਕ ਕਰੇਗਾ ਉਸ ਨੂੰ ਇਨਾਮ ਦਿੱਤਾ ਜਾਵੇਗਾ। ਰਾਜਾ ਨੇ ਉਸੇ ਵੇਲੇ ਪੂਰੇ ਰਾਜ ਵਿੱਚ ਐਲਾਨ ਕਰਵਾ ਦਿੱਤਾ ਤੇ ਐਲਾਨ ਹੁੰਦੇ ਹੀ ਕਈ ਵੈਦ ਹਕੀਮ ਮਹਾਰਾਣੀ ਨੂੰ ਤਰ੍ਹਾਂ ਤਰ੍ਹਾਂ ਦੀਆਂ ਔਸ਼ਧੀਆਂ ਦੇਣ ਲੱਗੇ, ਪਰ ਕੋਈ ਵੀ ਲਾਭ ਨਾ ਹੋਇਆ। ਮਹਾਰਾਣੀ ਦੀ ਬੇਹੋਸ਼ੀ ਉਵੇਂ ਦੀ ਉਵੇਂ ਬਣੀ ਰਹੀ, ਉਸ ਤੇ ਕਿਸੇ ਦਵਾਈ ਦਾ ਅਸਰ ਨਾ ਹੋਇਆ। ਹੁਣ ਸਾਰੇ ਵੈਦ ਹਕੀਮ ਉਸ ਨੂੰ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਦੇ ਕੇ ਹਾਰ ਚੁੱਕੇ ਸੀ। ਹੁਣ ਤਾਂ ਭਗਵਾਨ ਹੀ ਮਹਾਰਾਣੀ ਨੂੰ ਬਚਾ ਸਕਦੇ ਸੀ। ਵੈਦ ਹਕੀਮਾਂ ਦਾ ਨਿਰਾਸ਼ਾਪੂਰਨ ਉੱਤਰ ਸੁਣ ਕੇ ਰਾਜੇ ਦਾ ਦਿਲ ਟੁੱਟ ਗਿਆ ਤੇ ਉਹ ਮਨ ਹੀ ਮਨ ਸੋਚਣ ਲੱਗਿਆ, ਹੇ ਭਗਵਾਨ, ਮਹਾਰਾਣੀ ਤੇ ਇਹ ਕਿਹੋ ਜਿਹੀ ਆਫਤ ਆਈ ਆ। ਸੋ ਦੋਸਤੋ, ਉਹ ਰਾਜਾ ਬੜਾ ਉਦਾਸ ਸੀ। ਉਧਰੋਂ ਜੇਲ੍ਹ ਦੀ ਕੋਠੜੀ ਵਿੱਚ ਕੈਦ ਬ੍ਰਾਹਮਣ ਨੇ ਰਾਜੇ ਦਾ ਐਲਾਨ ਸੁਣਿਆ ਤਾਂ ਉਸਨੇ ਪਹਿਰੇਦਾਰ ਨੂੰ ਕਿਹਾ, ਮੈਨੂੰ ਮਹਾਰਾਜ ਦੇ ਕੋਲ ਲੈ ਚੱਲ, ਮੈਂ ਮਹਾਰਾਣੀ ਨੂੰ ਠੀਕ ਕਰ ਸਕਦਾ ਹਾਂ। ਤਾਂ ਪਹਿਰੇਦਾਰ ਕਹਿੰਦਾ ਹੈ ਕਿ ਹੇ ਬ੍ਰਾਹਮਣ, ਜਦੋਂ ਚੰਗੇ ਚੰਗੇ ਵੈਦ ਵੀ ਉਸ ਨੂੰ ਠੀਕ ਨਹੀਂ ਕਰ ਸਕੇ ਤਾਂ ਤੂੰ ਇੱਕ ਹਥਿਆਰਾ ਹੋ ਕੇ ਉਹਨਾਂ ਨੂੰ ਭਲਾ ਕਿਵੇਂ ਠੀਕ ਕਰੇਗਾ? ਬ੍ਰਾਹਮਣ ਨੇ ਫਿਰ ਬੇਨਤੀ ਕੀਤੀ ਕਿ ਤੁਸੀਂ ਇੱਕ ਵਾਰ ਮੈਨੂੰ ਮਹਾਰਾਜਾ ਦੇ ਕੋਲ ਲੈ ਕੇ ਤਾਂ ਚੱਲੋ, ਮੈਂ ਸੱਚ ਕਹਿੰਦਾ ਹਾਂ, ਮੈਂ ਮਹਾਰਾਣੀ ਨੂੰ ਬਚਾ ਸਕਦਾ ਹਾਂ। ਪਹਿਰੇਦਾਰ ਨੇ ਇਹ ਖਬਰ ਰਾਜਾ ਨੂੰ ਦਿੱਤੀ ਤਾਂ ਰਾਜਾ ਨੇ ਉਸੇ ਵੇਲੇ ਬ੍ਰਾਹਮਣ ਨੂੰ ਆਪਣੇ ਕੋਲ ਬੁਲਾਇਆ। ਰਾਜਾ ਨੇ ਕਿਹਾ, ਹੇ ਬ੍ਰਾਹਮਣ, ਜਿੰਨਾ ਜਲਦੀ ਹੋ ਸਕੇ ਮੇਰੀ ਰਾਣੀ ਨੂੰ ਜਿੰਦਾ ਕਰ। ਜੇਕਰ ਤੂੰ ਮੇਰੀ ਰਾਣੀ ਨੂੰ ਜਿੰਦਾ ਨਾ ਕਰ ਸਕਿਆ ਤਾਂ ਮੈਂ ਤੇਰਾ ਸਿਰ ਕਟਵਾ ਦੇਵਾਂਗਾ। ਬ੍ਰਾਹਮਣ ਨੇ ਕਿਹਾ, ਮੈਨੂੰ ਮਨਜ਼ੂਰ ਆ। ਦੋਸਤੋ, ਬ੍ਰਾਹਮਣ ਦੇ ਵਿਸ਼ਵਾਸ ਦਿਵਾਉਣ ਤੇ ਰਾਜਾ ਨੇ ਬ੍ਰਾਹਮਣ ਨੂੰ ਰਾਣੀ ਦੇ ਮਹਿਲ ਤੱਕ ਪਹੁੰਚਾ ਦਿੱਤਾ। ਬ੍ਰਾਹਮਣ ਦੇ ਆਉਂਦੇ ਹੀ ਆਪਣਾ ਹੱਥ ਮਹਾਰਾਣੀ ਦੇ ਮੱਥੇ ਤੇ ਰੱਖ ਦਿੱਤਾ। ਅਗਲੇ ਹੀ ਪਲ ਮਹਾਰਾਣੀ ਬਿਸਤਰ ਤੋਂ ਉੱਠ ਕੇ ਬੈਠ ਗਈ। ਚਿਹਰਾ ਪਹਿਲਾਂ ਵਾਂਗ ਚਮਕਣ ਲੱਗਿਆ। ਉਹ ਹੈਰਾਨੀ ਭਰੇ ਸਵਰ 'ਚ ਬੋਲੀ, ਮਹਾਰਾਜ। ਤਾਂ ਰਾਜਾ ਨੇ ਕਿਹਾ, ਮਹਾਰਾਣੀ, ਤੁਸੀਂ ਇਸ ਬ੍ਰਾਹਮਣ ਦੀ ਕਿਰਪਾ ਨਾਲ ਹੀ ਜਿੰਦਾ ਹੋਏ ਹੋ। ਫਿਰ ਮਹਾਰਾਜਾ ਨੇ ਰਾਣੀ ਨੂੰ ਜਿਉਂਦਾ ਹੋਣ ਦੀ ਖੁਸ਼ੀ ਵਿੱਚ ਬ੍ਰਾਹਮਣ ਨੂੰ ਮਾਫ ਕਰ ਦਿੱਤਾ ਤੇ ਉਸ ਤੋਂ ਉਸ ਦੀ ਅਸਲੀਅਤ ਪੁੱਛੀ ਤਾਂ ਬ੍ਰਾਹਮਣ ਨੇ ਸਾਰੀ ਗੱਲ ਸਪਸ਼ਟ ਰੂਪ ਵਿੱਚ ਦੱਸ ਦਿੱਤੀ। ਰਾਜਾ ਨੇ ਬ੍ਰਾਹਮਣ ਨੂੰ ਪੁਰਸਕਾਰ ਵਜੋਂ ਢੇਰ ਸਾਰਾ ਧਨ ਦਿੱਤਾ ਤੇ ਆਪਣੇ ਘਰ ਜਾਣ ਲਈ ਕਿਹਾ ਤੇ ਉਸ ਸੁਨਾਰ ਨੂੰ ਬੁਲਵਾ ਕੇ ਜੇਲ੍ਹ ਵਿੱਚ ਪਾ ਦਿੱਤਾ। ਇਸ ਲਈ ਕਹਿੰਦੇ ਹਨ ਕਿ ਜੋ ਧਨ ਦਾ ਬਹੁਤ ਜ਼ਿਆਦਾ ਲਾਲਚੀ ਹੁੰਦਾ ਹੈ, ਪੁਰਾਣਾ ਦੁਸ਼ਮਣ ਹੋਵੇ, ਇਸਤਰੀ ਪੁਰਸ਼ਾਂ ਤੇ ਨਜ਼ਰ ਰੱਖਦਾ ਹੋਵੇ, ਅਜਿਹੇ ਲੋਕਾਂ ਤੇ ਕਦੇ ਵਿਸ਼ਵਾਸ ਨਾ ਕਰੋ। ਅਜਿਹੇ ਲੋਕ ਕਦੇ ਵੀ ਜ਼ਿੰਦਗੀ ਵਿੱਚ ਧੋਖਾ ਦੇ ਸਕਦੇ ਹਨ। ਦੋਸਤੋ, ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਣੀ ਹੈ। ਸੋ ਜਾਣ ਤੋਂ ਪਹਿਲਾਂ ਵੀਡੀਓ ਥੱਲੇ ਕਮੈਂਟ ਅਤੇ ਇੱਕ ਲਾਈਕ ਜ਼ਰੂਰ ਕਰਕੇ ਜਾਇਓ, ਕਿਉਂਕਿ ਤੁਹਾਡੇ ਲਾਈਕ ਅਤੇ ਕਮੈਂਟ ਦੇ ਨਾਲ ਸਾਡੇ ਚੈਨਲ ਨੂੰ ਅੱਗੇ ਵਧਣ ਵਿੱਚ ਸਹਾਇਤਾ ਮਿਲਦੀ ਹੈ। ਸੋ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਅਜਿਹੀਆਂ ਵੀਡੀਓ ਮਿਲਦੀਆਂ ਰਹਿਣ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।